ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮੈਂ ਤੁਹਾਨੂੰ ਅੱਠ ਖੰਡ ਵਿਖਾ ਦਿੱਤੇ ਹਨ, ਹੁਣ ਮੈਂ ਤੁਹਾਨੂੰ ਨੌਵੇਂ ਖੰਡ ਦੇ ਦਰਸ਼ਨ ਕਰਵਾਉਂਦਾ ਹਾਂ, ਜੋ ਤੁਹਾਡਾ ਘਰ ਹੈ। ਮਰਦਾਨਾ ਜੀ ਨੇ ਕਿਹਾ, ਚਲੋ ਮਹਾਰਾਜ ਜੀ, ਛੇਤੀ ਚਲੋ, ਉਹ ਵੀ ਵੇਖੀਏ। ਇਤਨੇ ਨੂੰ ਗੁਰੂ ਜੀ ਜੰਮੂ ਸ਼ਹਿਰ ਆ ਗਏ ਅਤੇ ਇੱਕ ਸੁੰਦਰ ਸਥਾਨ ਵੇਖ ਕੇ ਬੈਠ ਗਏ। ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ, ਜਾਮਾਵੰਤ ਜੋ ਇੱਕ ਬੜਾ ਰਿੱਛ ਰੂਪ ਹੈ, ਉਸਦੇ ਇੱਥੇ ਇੱਕ ਬੜੀ ਵੱਡੀ ਗੁਫਾ ਵਿੱਚ ਬਹੁਤ ਸਮਾਂ ਨਿਵਾਸ ਰਿਹਾ ਹੈ, ਜਿਸ ਕਰਕੇ ਸ਼ਹਿਰ ਉਸਦੇ ਨਾਮ 'ਤੇ ਪ੍ਰਸਿੱਧ ਹੈ। ਇਸ ਸਮੇਂ ਬਲ ਰਾਜਾ ਛਲਣ ਵਾਸਤੇ ਬਾਮਨ ਅਵਤਾਰ ਹੋਇਆ। ਇਸ ਜਾਮਾਵੰਤ ਨੇ ਇੱਕ ਘੜੀ ਵਿੱਚ ਉਸਦੀਆਂ 21 ਪਰਕਰਮਾ ਕੀਤੀਆਂ। ਉਪਰੰਤ ਜਦ ਰਾਮ ਚੰਦਰ ਹੋਏ ਤਾਂ ਇਹ ਉਹਨਾਂ ਨਾਲ ਮਿਲ ਕੇ ਰਾਵਣ ਨਾਲ ਲੜਿਆ ਅਤੇ ਬਹੁਤ ਸੂਰਮਤਾਈ ਵਿਖਾਈ। ਉਪਰੰਤ ਦੁਆਪਰ ਯੁੱਗ ਵਿੱਚ ਜਦ ਕ੍ਰਿਸ਼ਨ ਜੀ ਮਣੀ ਲੱਭਦੇ ਹੋਏ ਇਸ ਪਾਸ ਗਏ ਤਾਂ ਇਸ ਨਾਲ 29 ਦਿਨ ਯੁੱਧ ਕਰਦੇ ਰਹੇ, ਪਰ ਇਸ ਨੂੰ ਫਤਿਹ ਨਾ ਕਰ ਸਕੇ। ਫਿਰ ਕ੍ਰਿਸ਼ਨ ਜੀ ਨੇ ਰਾਮ ਚੰਦਰ ਦਾ ਰੂਪ ਧਾਰ ਲਿਆ, ਜਿਸ ਨੂੰ ਵੇਖ ਕੇ ਜਾਮਾਵੰਤ ਨੇ ਆਪ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਆਪਣੀ ਲੜਕੀ ਦੇ ਕੇ ਆਪਣੀ ਭੁੱਲ ਬਖਸ਼ਾਈ। ਇਸ ਤਰ੍ਹਾਂ ਜਦ ਗੁਰੂ ਜੀ 2 ਦਿਨ ਇੱਥੇ ਠਹਿਰੇ ਤਾਂ ਇੱਥੋਂ ਦਾ ਰਾਜਾ ਭੇਟਾ ਲੈ ਕੇ ਗੁਰੂ ਨਾਨਕ ਦੇਵ ਜੀ ਪਾਸ ਹਾਜ਼ਰ ਹੋਇਆ ਅਤੇ ਉਪਦੇਸ਼ ਲੈਣ ਵਾਸਤੇ ਬੇਨਤੀ ਕੀਤੀ। ਗੁਰੂ ਜੀ ਨੇ ਰਾਜੇ ਨੂੰ ਕਿਹਾ, ਸਦਾ ਧਰਮ ਦੀ ਨਿਆਂ ਕਰਿਆ ਕਰ, ਕਿਸੇ ਲੋਭ ਲਾਲਚ ਵਿੱਚ ਆਣ ਕੇ ਬੇਇਨਸਾਫ਼ੀ ਨਾ ਕਰਨੀ, ਜਗਤ ਨੂੰ ਸੁਪਨਾ ਸਮਝਣਾ, ਸੰਤਾਂ ਦੀ ਸੇਵਾ ਕਰਨੀ ਅਤੇ ਗਰੀਬ 'ਤੇ ਦਇਆ ਕਰਨੀ। ਇਹ ਉਪਦੇਸ਼ ਕਮਾਵੇਂਗਾ ਤਾਂ ਭਾਈ ਧਾਰ ਰਾਜਿਆਂ ਦਾ ਮੁਖੀ ਰਾਜਾ ਹੋਵੇਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।